ਨਾਮ ਹੈ ਤੁਹਾਡਾ?
ਗੌਰਵ ਬੱਤਰਾ ਜੀ।
ਕਿੱਥੋਂ ਰਹਿਣ ਵਾਲੇ ਹੋ?
ਜਮਾਲ ਕੇ ਪਿੰਡ ਤੋਂ ਜੀ।
ਇਹ ਆਂਧੀ ਤੂਫਾਨ ਜਿਹੜੀ ਆਈ ਉਹਦੇ ਨਾਲ ਟਰਾਂਸਫਾਰਮਰ ਡਿੱਗ ਗਿਆ?
ਹਾਂਜੀ ਹਾਂਜੀ, ਉਹਦੇ ਨਾਲ ਇਹ ਟਰਾਂਸਫਾਰਮ ਜੀ ਡਿੱਗ ਪਿਆ।
ਅੱਛਾ ਜੀ, ਪੋਲ ਵੀ ਟੁੱਟ ਗਏ?
ਹਾਂਜੀ, ਪੋਲ ਵੀ ਟੁੱਟ ਗਿਆ ਜੀ।
ਅੱਛਾ ਜੀ, ਬਿਜਲੀ ਵਾਲੇ ਨੇ ਸੂਚਿਤ ਕਰਤਾ?
ਹਾਂਜੀ ਹਾਂਜੀ, ਬਿਜਲੀ ਵਾਲਿਆਂ ਨੂੰ ਸੂਚਿਤ ਕਰਤਾ ਜੀ ਤੇ ਉਹਨਾਂ ਦਾ ਫੋਨ ਆਇਆ, ਮੌਕਾ ਵੇਖਣ ਆ ਰਿਹਾ ਜੀ ਹੁਣੇ।
ਅੱਛਾ ਜੀ। ਅੱਛਾ ਜੀ, ਤੇ ਜੇ ਲਾਈਨ ਉਹ ਚੁੱਪ ਪਿੱਛੋਂ ਕੱਟ ਕਰਾਤੀ ਗਈ?
ਹਾਂਜੀ ਹਾਂਜੀ, ਹਾਂ, ਲਾਈਨ ਪਿੱਛੋਂ ਕੱਟ ਕਰਵਾਤੀ ਹੁਣੇ ਫੋਨ ਕਰਕੇ ਜੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜੀ, ਬਚਤ ਰਹਿ ਗਈ ਹੈ ਜੀ। ਬਾਕੀ ਆਹ ਜਿਹੜਾ ਨੁਕਸਾਨ ਹੋਇਆ ਜੀ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੇਖ ਲਿਆ ਜੀ।
ਹਾਂਜੀ, ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ?
ਚੰਬਾ ਰਾਮ।
ਕਿੱਥੋਂ ਰਹਿਣ ਵਾਲੇ?
ਜਮਾਲ ਕੇ।
ਇਹ ਇੱਕ ਤਾਂ ਨੁਕਸਾਨ ਵੀ ਹੋ ਗਿਆ ਬਿਜਲੀ ਦੇ ਬਰਸਾਤ ਆਉਣ ਨਾਲ ਤੇ ਮੌਸਮ ਸੁਹਾਵਣਾ ਹੋ ਗਿਆ ਹੈ।
ਹਾਂਜੀ, ਨੁਕਸਾਨ ਹੋ ਗਿਆ। ਹਾਂ, ਮੌਸਮ ਠੀਕ ਹੋ।
ਕਿਸਾਨਾਂ ਦਾ ਕਿਵੇਂ ਫਾਇਦਾ ਵੀ ਹੋਇਆ ਇਹਦੇ ਨਾਲ?
ਵੇਖੋ ਜੀ, ਬਾਰਿਸ਼ ਦਾ ਤਾਂ ਫਾਇਦਾ ਹੀ ਹੈ, ਪਰ ਤੂਫਾਨ ਨੇ ਨੁਕਸਾਨ ਕਰ ਦਿੱਤਾ।
ਹਾਂਜੀ। ਹਾਂਜੀ, ਕਿੰਨਾ ਕੁ ਇੱਥੇ ਨੁਕਸਾਨ ਹੋਇਆ ਜਮਾਲਕੇ ਦੇ ਵਿੱਚ?
ਇਹ ਜੀ ਆ ਇੱਕ ਆ ਟ੍ਰਾਂਸਫਾਰਮਰ ਡਿੱਗਿਆ ਪਿਆ ਹੈ, ਇੱਕ ਉਹ ਜੋੜੇ ਖੰਭੇ ਡਿੱਗ ਪਏ ਨੇ ਜੀ, ਹੋਰ ਇੱਕ ਨਿੰਮ ਡਿੱਗ ਪਈ, ਇੱਕ ਕਿੱਕਰ ਡਿੱਗ ਪਿਆ।
ਹਾਂਜੀ। ਹਾਂਜੀ। ਪਿਛਲੇ ਦਿਨੀ ਵੀ ਜਦੋਂ ਬਰਸਾਤ ਵਗੈਰਾ ਜਾਂ ਤੂਫਾਨ ਆਏ ਸੀ, ਉਦੋਂ ਵੀ ਨੁਕਸਾਨ ਹੋਇਆ ਸੀ ਤੇ ਕਾਫੀ ਦਿਨ ਕਿਸਾਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।
ਹਾਂਜੀ, ਉਦੋਂ ਵੇਖੋ ਜੀ, ਬੜੇ ਜੀ ਦਸ ਦਿਨ ਬਿਜਲੀ ਨਹੀਂ ਆਈ, ਦਸ ਦਿਨ ਬਿਜਲੀ ਨਹੀਂ ਆਈ, ਬੜੇ ਖੰਭੇ ਡਿੱਗੇ ਨੇ।
ਹਾਂਜੀ। ਹੁਣ ਤੁਹਾਨੂੰ ਜਿਹੜਾ ਨੁਕਸਾਨ ਹੋਇਆ ਸਾਰਾ ਪਤਾ ਚੱਲ ਚੁੱਕਿਆ ਹੈ?
ਹਾਂਜੀ,
ਠੀਕ ਹੈ ਜੀ। ਪੁਲਿਸ ਆਪਣੇ ਸੂਚਿਤ ਕਰਤਾ ਬਿਜਲੀ ਮੁਲਾਜ਼ਮ?
ਕਰਤਾ ਜੀ।
ਠੀਕ ਹੈ ਜੀ।